ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, krishan bhagwan ਦੁਆਪਰ ਯੁੱਗ ਦੇ ਮਾਲਕ ਸਨ। ਜਦੋਂ ਮਹਾਭਾਰਤ ਦਾ ਜੰਗ ਸ਼ੁਰੂ ਹੋਇਆ ਤਾਂ krishan bhagwan ਜੀ ਪਾਂਡਵਾਂ ਦਾ ਸਾਥ ਦੇ ਰਹੇ ਸਨ। krishan bhagwan ਜੀ ਅਰਜਨ ਦਾ ਰਥ ਚਲਾ ਰਹੇ ਸਨ। ਜਦੋਂ ਜੰਗ ਦਾ ਪਹਿਲਾ ਦਿਨ ਸਮਾਪਤ ਹੋਇਆ ਤਾਂ ਰਾਤ ਦੇ ਸਮੇਂ ਕੁਝ ਦੇਰ ਆਰਾਮ ਕਰਨ ਤੋਂ ਬਾਅਦ ਅੰਮ੍ਰਿਤ ਵੇਲੇ krishan bhagwan ਜੀ ਉੱਠ ਕੇ ਯਮੁਨਾ ਨਦੀ ਦੇ ਕਿਨਾਰੇ ਚਲੇ ਗਏ ਤੇ ਉੱਥੇ ਇੱਕ ਪਰਬਤ ਦੇ ਕੋਲ ਸਮਾਧੀ ਲਗਾ ਕੇ ਬੈਠ ਗਏ। ਜਦੋਂ ਅਰਜਨ ਦੀ ਅੱਖ ਖੁੱਲ੍ਹੀ ਤਾਂ ਉਸਨੇ ਦੇਖਿਆ ਕਿ krishan bhagwan ਜੀ ਆਪਣੇ ਆਰਾਮ ਕਰਨ ਵਾਲੇ ਆਸਣ ਤੇ ਨਹੀਂ ਸਨ। ਤਾਂ ਉਹ krishan bhagwan ਜੀ ਨੂੰ ਭਾਲਦਾ ਭਾਲਦਾ ਯਮੁਨਾ ਨਦੀ ਦੇ ਕਿਨਾਰੇ ਚਲਿਆ ਗਿਆ। ਅੰਮ੍ਰਿਤ ਵੇਲੇ ਹਜੇ ਹਨੇਰਾ ਸੀ। ਅਰਜਨ ਨੇ ਜਾ ਕੇ ਦੇਖਿਆ ਕਿ krishan bhagwan ਜੀ ਯਮੁਨਾ ਨਦੀ ਦੇ ਕਿਨਾਰੇ ਸਮਾਧੀ ਸਥਿਤ ਬੈਠੇ ਹਨ। krishan bhagwan ਜੀ ਦੇ ਨੇਤਰ ਬੰਦ ਸਨ, ਪਰ ਬੁੱਲ ਹਿੱਲ ਰਹੇ ਸਨ ਤੇ ਰਸਨਾ ਦੇ ਵਿੱਚੋਂ ਆਵਾਜ਼ ਆ ਰਹੀ ਸੀ ਕਿ ਧੰਨ ਤੂੰ, ਧੰਨ ਤੂੰ, ਧੰਨ ਤੂੰ। ਅਰਜਨ ਚੁੱਪਚਾਪ krishan bhagwan ਜੀ ਦੇ ਪਿੱਛੇ ਜਾ ਕੇ ਬੈਠ ਗਿਆ ਤੇ ਧਿਆਨ ਦੇ ਨਾਲ ਸੁਣਨ ਲੱਗ ਪਿਆ ਕਿ krishan bhagwan ਜੀ ਕੀ ਜਾਪ ਕਰ ਰਹੇ ਹਨ। ਅੰਤਰਜਾਮੀ ਭਗਵਾਨ ਦੁਆਪਰ ਯੁੱਗ ਦੇ ਮਾਲਕ krishan bhagwan Arjan ਨੂੰ ਪੁੱਛਣ ਲੱਗੇ ਕਿ ਸਾਡੇ ਪਿੱਛੇ ਕੌਣ ਬੈਠਾ ਹੈ। ਵੈਸੇ ਤਾਂ ਭਗਵਾਨ ਨੂੰ ਸਾਰਾ ਕੁਝ ਪਤਾ ਹੀ ਸੀ। ਜਦੋਂ krishan bhagwan ਨੇ ਪੁੱਛਿਆ ਕਿ ਸਾਡੇ ਪਿੱਛੇ ਕੌਣ ਬੈਠਾ ਹੈ, ਤਾਂ ਅਰਜਨ ਨੇ ਕਿਹਾ, ਜੀ ਮੈਂ ਆਪ ਜੀ ਦਾ ਭਗਤ ਅਰਜਨ ਹਾਂ। krishan bhagwan ਕਹਿਣ ਲੱਗੇ ਕਿ ਅਰਜਨ, ਇੱਥੇ ਕਿਵੇਂ ਬੈਠਾ ਹੈ, ਇੱਥੇ ਕੀ ਕਰਨ ਆਇਆ ਹੈ? ਤਾਂ ਅਰਜਨ ਕਹਿਣ ਲੱਗਿਆ ਕਿ ਭਗਵਾਨ, ਮੈਂ ਆਪ ਜੀ ਦੀ ਭਾਲ ਕਰਦਾ ਕਰਦਾ ਇੱਥੇ ਆ ਕੇ ਬੈਠ ਗਿਆ। ਅਰਜਨ ਨੇ krishan bhagwan ਨੂੰ ਕਿਹਾ ਕਿ ਮੇਰੇ ਮਨ ਦੇ ਵਿੱਚ ਬਹੁਤ ਵੱਡੀ ਸ਼ੰਕਾ ਪੈਦਾ ਹੋ ਗਈ ਹੈ। krishan bhagwan ਕਹਿਣ ਲੱਗੇ ਕਿ ਅਰਜਨ, ਤੇਰੇ ਮਨ ਦੇ ਵਿੱਚ ਕੀ ਸ਼ੰਕਾ ਪੈਦਾ ਹੋ ਗਈ ਹੈ? ਅਰਜਨ ਕਹਿਣ ਲੱਗਿਆ ਕਿ ਭਗਵਾਨ, ਜੇ ਤੂੰ ਦੁਆਪਰ ਯੁੱਗ ਦਾ ਮਾਲਕ ਹੈ ਤਾਂ ਫਿਰ ਤੈਨੂੰ ਸਮਾਧੀਆਂ ਲਗਾ ਕੇ ਬੈਠਣ ਦੀ ਕੀ ਲੋੜ ਹੈ? ਮੈਂ ਤਾਂ ਤੈਨੂੰ ਦੁਆਪਰ ਯੁੱਗ ਦਾ ਮਾਲਕ ਸਮਝ ਰਿਹਾ ਹਾਂ ਕਿ ਤੇਰੇ ਤੋਂ ਵੱਡਾ ਇਸ ਯੁੱਗ ਦੇ ਵਿੱਚ ਹੋਰ ਕੋਈ ਨਹੀਂ ਹੈ ਤੇ ਮੈਂ ਤੇਰੀ ਸੇਵਾ ਦੇ ਵਿੱਚ ਲੱਗਿਆ ਹੋਇਆ ਹਾਂ।
ਪਰ ਮੇਰਾ ਤਾਂ ਦਿਲ ਹੀ ਟੁੱਟ ਗਿਆ ਹੈ। ਭਗਵਾਨ ਕਹਿਣ ਲੱਗੇ, ਤੇਰਾ ਦਿਲ ਕਿਉਂ ਟੁੱਟ ਗਿਆ ਹੈ? ਅਰਜਨ ਕਹਿਣ ਲੱਗਿਆ ਕਿ ਤੁਸੀਂ ਇੱਥੇ ਬੈਠ ਕੇ ਸਮਾਧੀ ਲਗਾ ਕੇ ਆਪਣੀ ਰਸਨਾ ਦੇ ਵਿੱਚੋਂ ਇਹ ਕਹਿ ਰਹੇ ਹੋ ਕਿ ਧੰਨ ਤੂੰ, ਧੰਨ ਤੂੰ। ਇਸ ਦਾ ਮਤਲਬ ਹੈ ਕਿ ਤੁਹਾਡੇ ਤੋਂ ਵੀ ਵੱਡਾ ਕੋਈ ਹੋਰ ਹੈ। krishan bhagwan ਕਹਿਣ ਲੱਗੇ ਕਿ ਅਰਜਨ, ਤੇਰੀ ਸ਼ੰਕਾ ਤਾਂ ਬਹੁਤ ਵਧੀਆ ਹੈ ਤੇ ਤੇਰੀ ਅਸੀਂ ਸ਼ੰਕਾ ਨਿਵਰਤ ਕਰ ਦਿੰਦੇ ਹਾਂ। krishan bhagwan ਕਹਿਣ ਲੱਗੇ ਕਿ ਮਾਤ ਲੋਕ ਦੇ ਵਿੱਚ ਜੋ 84 ਲੱਖ ਜੂਨ ਹੈ, ਉਹ ਕੇਵਲ ਕਰਮ ਭੁਗਤਣ ਆਏ ਹਨ, ਪਰ ਜੋ ਮਨੁੱਖ ਹੈ ਉਹ ਕਰਮ ਭੁਗਤਣ ਵੀ ਆਇਆ ਹੈ ਤੇ ਕਰਮ ਬਣਾਉਣ ਵੀ ਆਇਆ ਹੈ। ਜੋ ਵੀ ਮਨੁੱਖ ਸਾਡੀ ਚਰਨ ਭੌਲ ਲੈ ਜਾਂਦਾ ਹੈ ਤੇ ਸਾਡੇ ਤੋਂ ਰਾਮ ਦਾ ਨਾਮ ਜਪਣ ਲਈ ਲੈ ਜਾਂਦਾ ਹੈ, ਤੇ ਜਦੋਂ ਉਹ ਰਾਤ ਦੇ ਸਮੇਂ ਆਰਾਮ ਕਰਨ ਲੱਗਦਾ ਹੈ ਤਾਂ ਉਸਦੇ ਚਿੱਤ ਵਿੱਚ ਇਹ ਗੱਲ ਹੁੰਦੀ ਹੈ ਕਿ ਮੈਂ ਭਗਵਾਨ ਤੋਂ ਚਰਨ ਪੌਹਲ ਛਕੀ ਹੈ, ਮੈਂ ਭਗਵਾਨ ਤੋਂ ਰਾਮ ਦਾ ਨਾਮ ਲਿਆ ਹੈ ਤੇ ਅੰਮ੍ਰਿਤ ਵੇਲੇ ਉੱਠ ਕੇ ਮੈਂ ਇਸ਼ਨਾਨ ਕਰਕੇ ਰਾਮ ਦਾ ਨਾਮ ਜਪਣਾ ਹੈ। ਉਹ ਵਿਚਾਰਾ ਸਾਰਾ ਦਿਨ ਦਾ ਕੰਮਕਾਰ ਕਰਕੇ ਥੱਕਿਆ ਹੋਇਆ ਅੰਮ੍ਰਿਤ ਵੇਲੇ ਉੱਠਦਾ ਹੈ ਤੇ ਕਿਤੇ ਦੂਰ ਜਾ ਕੇ ਇਸ਼ਨਾਨ ਕਰਕੇ ਫੇਰ ਉਹ ਵਾਪਸ ਘਰ ਆ ਕੇ ਸਮਾਧੀ ਲਗਾ ਕੇ ਮੇਰਾ ਧਿਆਨ ਧਰ ਕੇ ਰਾਮ ਦਾ ਨਾਮ ਜਪਦਾ ਹੈ। ਕਈ ਵਾਰ ਉਸ ਬੰਦੇ ਦਾ ਸਰੀਰ ਢਿੱਲਾ ਵੀ ਹੁੰਦਾ ਹੈ ਤੇ ਬਹੁਤ ਜ਼ਿਆਦਾ ਉਹ ਥੱਕਿਆ ਵੀ ਹੁੰਦਾ ਹੈ। ਕਈ ਵਾਰ ਮੀਂਹ ਹਨੇਰੀ ਵੀ ਹੁੰਦੀ ਹੈ। ਉਹ ਵਿਚਾਰਾ ਕਈ ਮੀਲ ਜਾ ਕੇ ਇਸ਼ਨਾਨ ਕਰਕੇ ਆਉਂਦਾ ਹੈ, ਕਿਉਂਕਿ ਪਹਿਲਾਂ ਇਸ ਤਰ੍ਹਾਂ ਘਰ ਨਹੀਂ ਬਣੇ ਹੁੰਦੇ ਸਨ ਜਿਸ ਤਰ੍ਹਾਂ ਅਸੀਂ ਅੱਜ ਰਹਿੰਦੇ ਹਾਂ। ਪਹਿਲਾਂ ਇਸ਼ਨਾਨ ਕਰਨ ਦੇ ਲਈ ਕਿਤੇ ਦੂਰ ਖੂਹ ਦੇ ਉੱਤੇ ਜਾਣਾ ਪੈਂਦਾ ਸੀ ਜਾਂ ਕਿਸੇ ਨਦੀ ਦੇ ਵਿੱਚ ਇਸ਼ਨਾਨ ਕਰਨਾ ਪੈਂਦਾ ਸੀ। krishan bhagwan ਕਹਿਣ ਲੱਗੇ ਕਿ ਜਦੋਂ ਉਹ ਬੰਦਾ ਮੇਰਾ ਧਿਆਨ ਧਰ ਕੇ ਰਾਮ ਦਾ ਨਾਮ ਜਪਦਾ ਹੈ ਤਾਂ ਮੈਨੂੰ ਉਹ ਬਹੁਤ ਹੀ ਪਿਆਰਾ ਲੱਗਦਾ ਹੈ। ਉਹ ਮੈਨੂੰ ਇੰਨਾ ਪਿਆਰਾ ਲੱਗਦਾ ਹੈ ਕਿ ਮੈਂ ਵੀ ਅੰਮ੍ਰਿਤ ਵੇਲੇ ਉੱਠ ਕੇ ਆਪਣਾ ਆਰਾਮ ਛੱਡ ਕੇ ਉਸਦੇ ਦਰਸ਼ਨ ਕਰਨ ਜਾਂਦਾ ਹਾਂ। ਮੈਂ ਕੇਵਲ ਸੱਚਖੰਡ ਦੇ ਵਿੱਚ 6 ਘੰਟੇ ਟਿਕਦਾ ਹਾਂ।
18 ਘੰਟੇ ਮੈਂ ਪ੍ਰਿਥਵੀ ਦਾ ਪੂਰਾ ਚੱਕਰ ਲਾਉਂਦਾ ਹਾਂ ਤੇ ਜੋ ਵੀ ਸ਼ਰਧਾਲੂ ਮੇਰਾ ਧਿਆਨ ਧਰ ਕੇ ਅੰਮ੍ਰਿਤ ਵੇਲੇ ਉੱਠ ਕੇ ਰਾਮ ਦਾ ਨਾਮ ਜਪ ਰਿਹਾ ਹੁੰਦਾ ਹੈ, ਉਸ ਦੇ ਕੋਲ ਜਾ ਕੇ ਮੈਂ ਉਸ ਦੇ ਸਿਰ ਦੇ ਉੱਪਰ ਹੱਥ ਰੱਖ ਕੇ ਉਸ ਨੂੰ ਕਹਿੰਦਾ ਹਾਂ ਕਿ ਧੰਨ ਤੂੰ, ਧੰਨ ਤੂੰ, ਧੰਨ ਤੂੰ। ਇਹ ਸੁਣ ਕੇ ਅਰਜਨ ਦੀ ਸ਼ੰਕਾ ਦੂਰ ਹੋ ਗਈ ਤੇ ਉਸਨੇ ਭਗਵਾਨ ਤੋਂ ਮਾਫੀ ਮੰਗੀ ਕਿ ਮੈਂ ਤੇਰੇ ਉੱਪਰ ਸ਼ੰਕਾ ਕੀਤੀ। ਸਾਧ ਸੰਗਤ ਜੀ, ਇਹ ਕੋਈ ਨਵੀਂ ਗੱਲ ਨਹੀਂ ਹੈ ਕਿ ਕਲਯੁੱਗ ਦੇ ਵਿੱਚ ਹਰੇਕ ਬੰਦੇ ਨੂੰ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਚਾਹੀਦਾ ਹੈ। ਇਹ ਤਾਂ ਯੁੱਗਾਂ ਯੁੱਗਾਂ ਤੋਂ ਹਰੇਕ ਅਵਤਾਰ ਨੇ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣ ਦੇ ਲਈ ਹੁਕਮ ਕੀਤਾ ਹੈ। ਅੱਜ ਕੱਲ੍ਹ ਕਈ ਇਹੋ ਜਿਹੇ ਪ੍ਰਚਾਰਕ ਬਣ ਗਏ ਹਨ ਜਿਹੜੇ ਕਿ ਕਈ ਕਈ ਦਿਨ ਨਹਾਉਂਦੇ ਨਹੀਂ ਹਨ। ਉਹ ਲੋਕਾਂ ਨੂੰ ਕਹੀ ਜਾ ਰਹੇ ਹਨ ਕਿ ਕੋਈ ਨਰਕ ਸਵਰਗ ਨਹੀਂ ਹੈ, ਜੋ ਮਰਜ਼ੀ ਕਰੀ ਜਾਓ, ਕੋਈ ਧਰਮਰਾਜ ਨਹੀਂ ਹੈ, ਕੋਈ ਕਰਮਾਂ ਦਾ ਲੇਖਾ ਨਹੀਂ ਦੇਣਾ ਪੈਂਦਾ। ਕਈ ਕਹਿੰਦੇ ਹਨ ਜੇ ਸਵਰਗ ਨਰਕ ਹੈ, ਧਰਮਰਾਜ ਹੈ ਤਾਂ ਸਾਨੂੰ ਦਿਖਾਓ। ਪਰ ਗੁਰੂ ਸਾਹਿਬਾਂ ਨੇ ਗੁਰਬਾਣੀ ਦੇ ਵਿੱਚ ਜੋ ਵੀ ਫਰਮਾਇਆ ਹੈ ਉਹ ਤਿੰਨ ਕਾਲ ਸੱਤ ਹੈ। ਗੁਰਬਾਣੀ ਦੇ ਵਿੱਚ ਗੁਰੂ ਸਾਹਿਬਾਂ ਨੇ ਫਰਮਾਇਆ ਹੈ, ਦਿਸੇ ਖੜਾ ਡਰਾਵਣਾ, ਕਰ ਔਗਣ ਪਛੋਤਾਵਣਾ। ਗੁਰੂ ਸਾਹਿਬ ਫਰਮਾਉਂਦੇ ਹਨ ਕਿ ਜੋ ਬੰਦਾ ਨਾਮ ਨਹੀਂ ਜਪਦਾ ਉਹ ਪ੍ਰੇਤ ਬਣ ਕੇ ਦਿਸਦਾ ਹੈ। ਇਹ ਜੋ ਗੁਰਬਾਣੀ ਹੈ, ਇਹ ਕਿਸੇ ਆਮ ਮਨੁੱਖ ਨੇ ਨਹੀਂ ਉਚਾਰਨ ਕੀਤੀ। ਇਹ ਧੁਰੋਂ ਦਰਗਾਹੀ ਬਾਣੀ ਗੁਰੂ ਸਾਹਿਬਾਂ ਨੇ ਆਪ ਉਚਾਰਨ ਕੀਤੀ ਹੈ। ਇਸ ਦੇ ਵਿੱਚ ਜੋ ਵੀ ਲਿਖਿਆ ਹੋਇਆ ਹੈ ਉਹ ਸਾਰਾ ਕੁਝ ਤਿੰਨ ਕਾਲ ਸੱਤ ਹੈ। ਇਸ ਕਰਕੇ ਬੰਦੇ ਨੂੰ ਅੰਮ੍ਰਿਤ ਛਕ ਕੇ ਅੰਮ੍ਰਿਤ ਵੇਲੇ ਉੱਠ ਕੇ 3 ਤੋਂ 6 ਵਜੇ ਤੱਕ ਨਾਮ ਜ਼ਰੂਰ ਜਪਣਾ ਚਾਹੀਦਾ ਹੈ ਤੇ ਦਿਨ ਦੇ ਵਿੱਚ ਉਸ ਨੂੰ ਆਪਣਾ ਕਾਰ ਵਿਹਾਰ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।